ਜਿਸ ਵੇਲੇ ਮਾਤਾ ਨੇ ਤਿਆਰ ਕਰਕੇ ਤੋਰੇ, ਜਾਂਦੇ ਪੁੱਤਾਂ ਦੇ ਨਾਲ ਗੱਲਾਂ ਵੀ ਕੀਤੀਆਂ, ਪੁੱਤ ਕੋਈ ਐਸਾ ਕੰਮ ਕਰਿਓ ਜਿਹੜਾ ਗਿਆਂ ਤੋਂ ਮਗਰੋਂ ਤੁਹਾਨੂੰ ਦੁਨੀਆ ਯਾਦ ਕਰੇ। ਹੁਣ ਜਿਸ ਵੇਲੇ ਦੋਨੇ ਭਰਾ ਚਲੇ ਗਏ ਦਿੱਲੀ ਦੇ ਵਿੱਚ, ਦਿੱਲੀ ਦੇ ਵਿੱਚ ਜਾ ਕੇ ਹੁਣ ਚੜ੍ਹਾਈ ਕੀਤੀ ਦਿੱਲੀ ਦੇ ਉੱਤੇ, ਉੱਥੇ ਕਿ ਪਹਿਲੀ ਵਾਰੀ ਸੂਰਮੇ ਜੰਗ ਦੀ ਕਰਨ ਚੜ੍ਹਾਈ, ਤੂੰ ਮੈਨੂੰ ਜ਼ੁਲਫਕਾਰ ਬਿਜਲੀ ਲਿਸ਼ਕਾਈ, ਤਿੰਨ ਸੌ ਪੰਜਾਹ ਵੱਡੇ ਇੱਕ ਸੌ ਸੱਠ ਕਸਾਈ, ਖੱਤਰੀ ਜਾਤ ਕਰਾੜ ਦੀ ਮਿਲਦੇ ਲੈ ਮਠਿਆਈ। ਜਿਹੜੇ ਪਾਪੀ ਲੋਕ ਸੀ ਉਹ ਸੋਧੇ, ਜਿਹੜੇ ਮਹਾਜਨ ਖੱਤਰੀ ਸੀ ਉਹ ਲੱਡੂਆਂ ਦੇ ਡੱਬੇ ਲੈ ਕੇ ਮਿਲੇ ਲੈ ਕੇ ਮਿਲੇ, ਉਹ ਜੈਮਲਾ ਸਾਡਾ ਕੋਈ ਗੁਨਾਹ ਨਹੀਂ, ਸਾਨੂੰ ਨਾ ਕੁਛ ਆਖੀ। ਖੱਤਰੀ ਜਾਤ ਕਰਾੜ ਦੀ ਮਿਲਦੇ ਲੈ ਮਠਿਆਈ, ਹਿੰਦੂਆਂ ਨੂੰ ਮਾਰੀ ਜੈਮਲਾ ਸਾਡੀ ਰਾਮ ਦੁਹਾਈ, ਵਿੱਚੋਂ ਭੱਜ ਗਿਆ ਅਕਬਰ ਬਾਦਸ਼ਾਹ ਉੱਚੀ ਦੇ ਦੁਹਾਈ, ਵਿੱਚ ਮਹਿਲਾਂ ਦੇ ਜਾ ਕੇ ਆਪਣੀ ਜਾਨ ਬਚਾਈ। ਕਹਿੰਦਾ ਜੈਮਲ ਵਰਗੇ ਸੂਰਮੇ ਬਿਰਲੀ ਕੋਈ ਜਣੂਗੀ ਮਾਈ, ਜਿਨ੍ਹਾਂ ਵਿੱਚ ਦਿੱਲੀ ਦੇ ਆਣ ਕੇ ਸਾਡੀ ਖਾਕ ਉਡਾਈ। ਕਹਿੰਦਾ ਐਸੇ ਸੂਰਮੇ ਜੇ ਮੈਨੂੰ ਪਤਾ ਹੁੰਦਾ ਦਿੱਲੀ ਚ ਆ ਕੇ ਲੜਾਈ ਕਰਨਗੇ, ਮੈਂ ਕਦੇ ਧੀ ਦੇ ਡੋਲੇ ਦੀ ਮੰਗ ਨਾ ਕਰਦਾ। ਅਕਬਰ ਬਾਦਸ਼ਾਹ ਭੱਜ ਗਿਆ, ਜਿਹੜਾ ਕਹਿੰਦਾ ਸੀ ਧੀ ਦਾ ਡੋਲਾ ਲੈ ਬਿਨਾਂ ਮੈਂ ਰੋਟੀ ਨਹੀਂ ਖਾਂਦਾ, ਮਹਿਲਾਂ 'ਚ ਜਾ ਕੇ ਜਾਨ ਬਚਾਈ। ਅੱਗੇ ਧਰਮੀ ਲੋਕ ਹੁੰਦੇ ਸੀ, ਦਿਨ ਚੜ੍ਹਦੇ ਨਾਲ ਲੜਾਈ ਹੋ ਪੈਂਦੀ ਸੀ ਤੇ ਦਿਨ ਛਿਪਦੇ ਨਾਲ ਲੜਾਈ ਬੰਦ ਹੋ ਜਾਂਦੀ ਸੀ। ਦਿਨ ਛਿਪ ਗਿਆ, ਨਾ ਤਾਂ ਅਕਬਰ ਬਾਦਸ਼ਾਹ ਮਿਲਿਆ, ਨਾ ਹਸਨ ਖਾਂ ਦੂਤੀ ਮਿਲਿਆ, ਪਾਪੀ ਲੋਕ ਸੋਧੇ। ਅਗਲਾ ਦਿਨ ਚੜ੍ਹਿਆ, ਫਿਰ ਜੰਗ ਦੀ ਤਿਆਰੀ ਹੋਈ। ਉੱਥੇ ਕਹਾ ਦੂਜੀ ਵਾਰੀ ਸੂਰਮੇ ਜੰਗ ਨੂੰ ਜਾਂਦੇ ਧਾ ਕੇ, ਤੂੰ ਮੈਨੂੰ ਜ਼ੁਲਫਕਾਰ ਹੱਥ ਖੰਡੇ ਪਾ ਕੇ, ਭੱਜ ਗਿਆ ਅਕਬਰ ਬਾਦਸ਼ਾਹ ਬਹੁਤਾ ਘਬਰਾ ਕੇ, ਉਹਨੇ ਜਾਨ ਬਚਾਈ ਆਪਣੀ ਮਹਿਲਾਂ ਵਿੱਚ ਜਾ ਕੇ। ਹਸਨ ਖਾਂ ਦੂਤੀ ਮਾਰਿਆ ਪੱਟਿਆਂ ਤੋਂ ਫੜ ਕੇ, ਸਾਂਗ ਮਾਰੀ ਉਹਦੇ ਕਹਿਰ ਦੀ ਜਾਂਦੀ ਕਾ ਕਰਕੇ, ਉਹ ਸਿਰ ਮੁਗਲ ਦਾ ਵੱਢਿਆ।
ਹੈ ਕੀ?
ਇੱਕ ਵਈਆ ਤੜਪਿਆ ਹੀ ਤੜਫੇ, ਬੋਲੋ ਤੇਰਾ ਮੁਗਲਾ ਵਿੱਚ ਸੀਨੇ ਰੜ ਕੇ, ਮੁਗਲ ਗਿਆ ਜਹਾਨੋਂ ਉਤਰਾ, ਚੁਗਲੀ ਰਾਜਪੂਤਾਂ ਦੀ ਕਰਕੇ। ਇੱਕ ਦੂਜੇ ਹੱਲੇ ਦੇ ਵਿੱਚ ਹਸਨ ਖਾਂ ਦੂਤੀ ਨੂੰ ਸੂਰਮੇ ਬਈ ਕਿਵੇਂ ਸੋਧਾ ਲਾਉਂਦੇ ਉੱਥੇ। ਪਹਿਲੀ ਵਾਰੀ
ਵਾਰੀ ਸੂਰਮੇ ਅੰਗ
ਪਹਿਲੀ
ਬਾਰੀ ਸੂਰਮੀ
ਉਹ ਜੰਗ ਦੀ ਕਰਨ ਉਹ ਤੂੰ ਮਿਆਂ
ਚੜਾਈ, ਨੋ ਜਾਲ ਫਿਕਾਰ ਤੂੰ ਮੇਰਾ ਲੋ ਜਾਲ ਫਿਕਾਰ,
ਉਹ ਬਿਜਲੀ ਸੀ ਉਹ ਤਿੰਨ ਸੌ ਪੰਜਾਹ
ਲਜਗਾਈ, ਵੱਡਿਆਂ ਤੇ ਸੌ ਪੰਜਾਹ ਵੱਡਿਆਂ ਕਜ਼ਾਈ,
ਇੱਕ ਸੌ ਸੱਠ ਉਹ ਖੱਤਰੀ ਜਾਤ ਕਾ
ਦੀ ਖੱਤਰੀ ਜਾਤ ਕਰਾੜ ਦੀ, ਲੈ ਮਠਿਆਈ,
ਉਹ ਮਿਲਦੇ ਸਾਨੂੰ ਹਿੰਦੂਆਂ ਨ ਮਾਰੀ
ਜੈ ਮਿਲੰਗ ਹਿੰਦੂਆਂ ਨਾ ਮਾਰੀ ਜੈ ਮਿਲੰਗ, ਦਵਾਈ
ਉਹ ਸਾਡੀ ਰਾਮ ਵਿੱਚੋਂ ਭੱਜ ਗਿਆ ਅਕਬਰ ਬਾਦਸ਼ਾਹ,
ਉਹ ਭੱਜਿਆ ਅਕਬਰ ਬਾਦਸ਼ਾਹ, ਦਵਾਈ ਆ ਗਈ, ਵਿੱਚ ਮਹਿਲਾਂ ਦੇ ਆ ਗਈ, ਬਚਾਈ, ਸੂਰਮੀ ਜੈਮਲ ਵਰਗੇ ਸੂਰਮੀ, ਮਾਈ ਆ ਗਈ,
ਓਏ ਉੱਚੀ ਦੇ ਆ ਵਿੱਚ ਮਹਿਲਾਂ ਦੇ ਆਪਣੀ ਜਾਨ ਉਹ ਜੈਮਲ ਵਰਗੇ ਓਏ ਬਿਰਲੀ ਜਣੂਗੀ ਆ ਵਿੱਚ ਦਿੱਲੀ ਦੇ ਜਿਨ੍ਹਾਂ ਨੇ ਵਿੱਚ ਦਿੱਲੀ ਉਹ ਸਾਡੀ ਖਾ ਗਈ ਉਹ ਦੂਜੀ ਵਾਰੀ
ਦੇ ਆ ਗਈ, ਅਡਾਈ, ਸੂਰਮੀ ਫੇ ਦੂਜੀ ਵਾਰੀ ਸੂਰਮੀ ਚੜ ਗਈ, ਲੋ ਜਲ ਫਿਕਾਂ, ਤੂੰ ਮੈਂ ਲੋ ਜਲ ਫਿਕਾਂ, ਫੜ ਗਈ, ਬਾਦਸ਼ਾਹ, ਭੱਜ ਗਿਆ ਅਕਬਰ ਬਾਦਸ਼ਾਹ, ਡਰ ਗਈ, ਆਪਣੀ, ਜਾਨ ਬਚਾਈ ਆਪਣੀ, ਵੜ ਗਈ, ਮਾਰੀ, ਹਜ਼ਰਤ ਖਾਂ ਦੂਤੀ ਮਾਰੀ,
ਉਹ ਜੰਗ ਨੂੰ ਜਾਂਦੇ ਉਹ ਤੂੰ ਮਿਆਂ ਹੱਥ ਵਿੱਚ ਖੰਡੇ ਉਹ ਭੱਜ ਗਿਆ ਅਕਬਰ ਉਹ ਜੈਮਲ ਤੋਂ ਉਹਨੇ ਜਾਨ ਬਚਾਈ ਉਹ ਵਿੱਚ ਮਹਿਲਾਂ ਦੇ ਓਏ ਹਸਨ ਖਾਂ ਦੂਤੀ ਉਹ ਪੱਟੀਆਂ ਤੋਂ ਉਹ ਸਾਂਗ ਮਾਰੀ ਉਹਦੇ ਕਹਿਰ ਦੀ,
ਹੜ ਗਈ, ਸਾਂਗ ਮਾਰੀ ਉਹਦੇ ਕਹਿਰ ਦੀ, ਘਰ ਕੀ, ਵੱਡਿਆਂ, ਸਰ ਮੁਗਲ ਦਾ ਵੱਡਿਆਂ, ਤੜਫੀ, ਮੁਗਲਾਂ, ਬੋਲ ਉਹ ਤੇਰਾ ਮੁਗਲਾਂ, ਲੜ ਗਈ।
ਉਹ ਜਾਂਦੀ ਸੀ ਕਾ ਉਹ ਸੈਰ ਮੁਗਲ ਦਾ ਉਹ ਧੜਿਓ ਪਿਆ ਉਹ ਬੋਲੋ ਤੇਰਾ ਉਹ ਵਿੱਚ ਸੀਨੇ ਦੇ ਮੁਗਲ ਤਾਂ ਗਿਆ ਜਹਾਨੋਂ,
ਲੋਇਆ ਤੇਰਾ ਗਿਆ ਜਾਨ ਲੋਇਆ ਤੇਰਾ, ਕਰ ਗਈ ਜਹਾਨ ਲੋਇਆ ਤੇਰਾ।
ਉਹ ਚੁਗਲੀ ਰਾਜਿਆਂ ਦੀ ਹੋ ਗਿਆ ਜਹਾਨੋ। ਇੱਕ ਵੀਰੋ ਯਾਰ ਮਾਰ, ਇੱਕ ਜਿਹੜਾ ਚੁਗਲੀ ਕਰਦਾ ਉਹਨੂੰ ਨਹੀਂ ਰੱਬ ਬਖਸ਼ਦਾ। ਇਹਨੇ ਚੁਗਲੀ ਕੀਤੀ ਅਕਬਰ ਬਾਦਸ਼ਾਹ ਕੋਲੇ ਵੀ ਰਾਜੇ ਜੈਮਲ ਕੋਲੇ ਆਹ ਚੀਜ਼ਾਂ, ਧੀ ਦਾ ਡੋਲੇ ਬਾਰੇ ਵੀ ਦੱਸਿਆ।
ਚੱਲ ਕੋਈ ਨਹੀਂ, ਲਾ ਲਾਂਦੇ ਹੋਰ ਚਾਰ ਵੱਜ
ਹੁਣ ਸੂਰਮੇ ਤੁਰੇ ਫਿਰਦੇ ਆ ਦੂਜੀ ਵਾਰੀ ਜੰਗ ਨੂੰ ਚੜ੍ਹ ਕੇ, ਗਲੀਆਂ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਤੁਰੇ ਫਿਰਦੇ, ਨਾ ਤਾਂ ਅਕਬਰ ਬਾਦਸ਼ਾਹ ਦੀਂਦਾ ਕਿਤੇ ਤੁਰਿਆ ਫਿਰਦੇ ਨੂੰ ਹਸਨ ਖਾਨ ਦੂਤੀ ਦਿਸ ਪਿਆ। ਜਦੋਂ ਹਸਨ ਖਾਨ ਦੂਤੀ ਦਿਸਿਆ, ਰਾਜੇ ਜੈਮਲ ਨੇ ਤੇ ਫਤਿਹ ਚੰਦ ਨੇ ਮਾਰ ਕੇ ਖੰਡਾ ਉਹਦਾ ਸਿਰ ਲਾਹ ਦਿੱਤਾ। ਜਦੋਂ ਸਿਰ ਲਾਹਿਆ, ਹਸਨ ਖਾਨ ਦੂਤੀ ਤੜਫੀ ਜਾਂਦਾ, ਜਾਨ ਉਹਦੀ ਚਲੀ ਗਈ। ਜੈਮਲ ਕਹਿੰਦਾ, ਉਹ ਜੈਮਲਾ ਮਾਰਤਾ ਤੈਨੂੰ ਲਿਆ, ਹਜੇ ਸਾਡਾ ਦਿਲ ਨਹੀਂ ਰਾਜੀ ਹੋਇਆ। ਉਹ ਵੀਰਿਓ ਇੱਕ ਜੱਟ ਸੀ, ਉਹਦੀ ਸ਼ੇਰ ਨਾਲ ਆੜੀ ਸੀ। ਜਦੋਂ ਸ਼ੇਰ ਨਾਲ ਆੜੀ ਸੀ, ਜੱਟ ਘਰੇ ਨਾ ਹੈ, ਸ਼ੇਰ ਉਹਦੇ ਘਰੇ ਚਲਿਆ ਗਿਆ ਜੱਟ ਦੇ। ਉਹਦੇ ਘਰ ਵਾਲੀ ਨੇ ਮੰਦੇ ਲਫ਼ਜ਼ ਕਹੇ, ਉਹਨੂੰ ਬੁਰਾ ਭਲਾ ਬੋਲੀ ਤੇ ਉਹ ਮੁੜਿਆ ਆ। ਨਿੱਤ ਇਕੱਠੇ ਹੁੰਦੇ ਸੀ। ਦੋ ਚਾਰ ਮਹੀਨੇ ਲੰਘੇ, ਜੱਟ ਕਹਿੰਦਾ ਓਏ ਤੂੰ ਕਿਤੇ ਮੁੜ ਕੇ ਘਰੇ ਹੀ ਨਹੀਂ ਆਇਆ। ਕਹਿੰਦਾ ਉਹੀ ਵੇਲ ਹੀ ਨਹੀਂ ਲੱਗਿਆ। ਕਹਿੰਦਾ ਕੋਈ ਗੱਲ ਗੱਲ ਕਹਿੰਦਾ ਕੋਈ ਨਹੀਂ। ਹੁਣ ਸ਼ੇਰ ਕਹਿੰਦਾ ਵੀ ਇਉਂ ਕਰ, ਆ ਕੁਹਾੜਾ ਚੱਕ ਮੇਰੇ ਸਿਰ 'ਚ ਮਾਰੋ। ਕਹਿੰਦਾ ਤੂੰ ਮੇਰਾ ਯਾਰ ਆ ਯਾਰ, ਕੁਹਾੜਾ ਕਿਵੇਂ ਮਾਰਾਂ? ਉਹ ਕਹਿੰਦਾ ਜੇ ਯਾਰ ਆ ਤਾਂ ਫਿਰ ਕੁਹਾੜਾ ਮਾਰ ਦੇ। ਜਦੋਂ ਮਜਬੂਰ ਕੀਤਾ ਸ਼ੇਰ ਨੇ ਤੇ ਜੱਟ ਨੇ ਕੁਹਾੜਾ ਉਹਦੇ ਸਿਰ 'ਚ ਮਾਰ ਦਿੱਤਾ। ਕੁਹਾੜਾ ਮਾਰ ਦਿੱਤਾ ਤੇ ਜਦੋਂ ਪੰਜਾਂ ਛੇਆਂ ਮਹੀਨਿਆਂ ਬਾਅਦ ਮਿਲੇ ਤੇ ਸ਼ੇਰ ਜੱਟ ਨੂੰ ਕਹਿੰਦਾ ਵੀ ਜਿੱਥੇ ਕੁਹਾੜਾ ਮਾਰਿਆ ਸੀ ਵੇਖ, ਉੱਥੇ ਜ਼ਖਮ ਹੈਗਾ ਕਿ ਨਹੀਂ? ਜਦੋਂ ਫਰੋਲ ਕੇ ਵੇਖਿਆ ਜ਼ਖਮ ਉੱਥੇ ਕਿੱਥੇ। ਗੁਣੀ ਲੋਕ ਕਹਿੰਦੇ ਆ ਵੀ ਜਿਹੜੇ ਬੋਲ ਆ ਉਹ ਨਹੀਂ ਮਿਟਦੇ, ਫੱਟ ਮਿਟ ਜਾਂਦੇ ਆ। ਹਸਨ ਖਾਨ ਦੂਤੀ ਤੈਨੂੰ ਮਾਰਤਾ ਸੀ ਲਿਆ, ਜਿਹੜਾ ਅਕਬਰ ਬਾਦਸ਼ਾਹ ਕੋਲੇ ਤੂੰ ਜਾ ਕੇ ਚੁਗਲੀ ਕੀਤੀ ਉਹ ਹਜੇ ਸੀਨੇ 'ਚ ਉਵੇਂ ਹੀ ਆ, ਉਹ ਨਹੀਂ ਫੱਟ, ਉਹ ਉਵੇਂ ਹੀ ਆ, ਉਹ ਬੋਲ ਰੜਕੀ ਜਾਂਦੇ ਆ। ਜਿਸ ਵੇਲੇ ਹਸਨ ਖਾਨ ਦੂਤੀ ਨੂੰ ਮਾਰਿਆ ਤਾਂ ਰਾਜੇ ਜੈਮਲ ਨੇ ਕਿਹਾ ਬਈ ਹੁਣ ਤੀਜਾ ਜੰਗ ਕਰਗੇ।
ਪੁੱਛਿਆ ਜਾ
ਤੀਜਾ ਜੰਗ ਕੀ ਕਰਗੇ? ਹੁਣ ਨਾ ਤਾਂ ਅਕਬਰ ਬਾਦਸ਼ਾਹ ਬਾਹਰ ਨਿਕਲਦਾ ਵੀ ਇਹਦੇ ਪਾਪੀ ਦੇ ਖਜ਼ਾਨੇ ਭੰਨੀਏ, ਜਿਹੜੇ ਗਰੀਬ ਆ ਧੀਆਂ ਦੇ ਵਿਆਹ ਤਾਂ ਸੌਖੇ ਕਰ ਲੈਣਗੇ। ਇਹ ਮਨ ਦੇ ਵਿੱਚ ਉਹਨਾਂ ਨੇ ਸੋਚੀ।
ਕਦੋਂ ਕੁ ਛੱਡਣਾ।
ਉਸੇ ਕਾ ਤੀਜੀ ਵਾਰੀ ਸੂਰਮੇ ਜੰਗ ਨੂੰ ਜਾਂਦੇ ਤਾਂ ਕੇ ਤੂੰ ਮਿਆਨੋ ਜ਼ੁਲਫਕਾਰ ਹੱਥ ਖੰਡੇ ਪਾ ਕੇ ਅੱਗੇ ਖਜ਼ਾਨੇ ਸੀ ਬਾਦਸ਼ਾਹ ਦੇ ਉੱਤੇ ਖੜ ਕੇ ਜਾ ਕੇ ਭੱਜ ਗਏ ਸਭੇ ਸੰਤਰੀ ਗਮ ਬਹੁਤਾ ਖਾ ਕੇ, ਭੰਨ ਖਜ਼ਾਨੇ ਮੇਖ ਜੀ ਤੇ ਤਨ ਜਾਨ ਲਟਾ ਕੇ। ਅਕਬਰ ਬਾਦਸ਼ਾਹ ਦੇ ਖਜ਼ਾਨੇ ਭੰਨ ਦਿੱਤੇ। ਗਰੀਬਾਂ ਨੂੰ ਕਿਹਾ ਗਿਆ ਸਾਡੇ ਖੜਿਆਂ ਤੋਂ ਜਿੰਨਾ ਮਰਜ਼ੀ ਧਨ ਲੈ ਜਾਓ ਚੱਕ ਕੇ। ਹੁਣ ਜਿਸ ਵੇਲੇ ਖਜ਼ਾਨੇ ਭੰਨੇ ਤੇ ਫਤਿਹ ਚੰਦ ਕਹਿੰਦਾ ਜੈਮਲਾ ਜਦੋਂ ਪਾਪੀ ਨੇ ਧੀ ਦਾ ਡੋਲਾ ਮੰਗਿਆ ਬੈਠਾ ਕਿੱਥੇ ਸੀ? ਕਹਿੰਦਾ ਉਹ ਤਖਤ ਤੇ ਬੈਠਾ ਸੀ। ਉਹ ਤਖਤ ਤੇ ਅਕਬਰ ਬਾਦਸ਼ਾਹ ਹੈ ਨਾ। ਫਤਿਹ ਚੰਦ ਨੇ ਗੁੱਸੇ ਦੇ ਵਿੱਚੋਂ ਤੀਰ ਕੱਢੇ, ਤਰਕਸ ਦੇ ਵਿੱਚੋਂ ਮਾਰ ਮਾਰ ਕੇ ਤੀਰ ਜਿਹੜੇ ਹੀਰੇ ਮੋਤੀ ਤਖਤ ਨਾਲ ਲੱਗੇ ਸੀ ਸਾਰੇ ਝਾੜ ਕੇ ਰੱਖਤੇ। ਛਾਣਨੀ ਛਾਣਨੀ ਕਰਤਾ ਤਖਤ, ਜੇਬ ਚੋਂ ਰੁੱਕਾ ਕੱਢਿਆ, ਐਂ ਕਰਕੇ ਤਖਤ ਦੇ ਨਾਲ ਲਾ ਦਿੱਤਾ।
ਇੱਕ ਲਾ ਕੇ ਛੱਡ ਦਈਏ ਫਿਰ। ਕੋਈ ਨਾਰਾਜ਼ ਤਾਂ ਨਹੀਂ?
ਉਹ ਪੱਪ ਗਿਆ, ਜਿੰਨਾ ਚਿਰ ਤੇਰਾ ਸਿਰ ਨਹੀਂ ਵੱਢਦੇ ਨਾ ਰੱਜ ਕੇ ਖਾਈਏ ਤੇ ਨਾ ਰੱਜ ਕੇ ਸੋਈਏ।
ਨਾਰਾਜ਼ ਤਾਂ ਨਹੀਂ? ਕੋਈ ਗੱਲ ਨਹੀਂ।
ਇੱਕ ਚੈਲੰਜ ਕਰਕੇ ਘੋੜੇ ਫਿਰ ਗੜ੍ਹ ਚ ਤੋੜਨ ਨੂੰ ਮੋੜਦੇ ਆ।
ਨਾ ਅਸੀਂ ਆਹ ਮੁੰਡਾ ਇੱਕ ਜੋ ਕਰ ਲਿਆ,
ਉੱਥੇ ਕਹ ਕਿੱਲੋਂ ਘੋੜੇ ਛੋੜ ਛੇੜ ਕੇ ਬਲ ਤਖਤ ਦੇ ਆਏ। ਤਖਤ ਡੱਠਾ ਬਾਦਸ਼ਾਹ ਦਾ ਮੋਤੀਆਂ ਜੜ ਤੇ ਚੜਾਏ, ਤੀਰ ਤਰਕਸੋਂ ਕੱਢ ਕੇ ਉਹਨਾਂ ਨੇ ਕੰਨੇ ਚੜਾਏ।
ਅਸੀਂ ਨਹੀਂ ਚੱਕੇ ਹੁੰਦੇ ਤਿੰਨੇ।
ਸੰਡੇ ਨੁਕਰੋਂ ਜੋੜ ਕੇ ਇੱਕ ਭਈਆ ਵਿੱਚ ਦੀ ਸੀ ਨਿਗਾਏ, ਜਿੰਨੇ ਹੀਰੇ ਮੋਤੀ ਸੀ ਸਭ ਸਭ ਝਾੜ ਗਮਾਏ, ਜੇਬੋਂ ਕਾਗਜ਼ ਕੱਢ ਕੇ ਰੁੱਕੇ ਲਿਖਵਾਏ, ਰੁੱਕੇ ਲਿਖ ਤਕੀਦ ਦੇ ਨਾਲ ਤਖਤ ਤੇ ਲਾਏ।
ਯਾਰ ਛੱਡੂ ਤਦੇ ਆ।
ਆ ਸਿਰ ਤੇਰਾ ਵੱਢ ਕੇ ਪਾਪੀਆ ਫੇਰ ਕਿਤੇ ਮੁੜ ਕੇ ਖਾਣੇ ਖਾਏ। ਇੱਕ ਬਾਦਸ਼ਾਹ ਨੂੰ ਚੈਲੰਜ ਕਰਕੇ ਘੋੜੇ ਗੜ ਚ ਤੋੜਨ ਨੂੰ ਬਈ ਕਿਵੇਂ ਮੋੜਦੇ ਉੱਥੋਂ?
ਦੇਖ ਲੈ, ਆ ਲਾ ਕੇ ਛੱਡ ਦੇ ਕਹਿੰਦੇ, ਆ ਲਾ ਕੇ।
ਹੈ ਉਹ ਕਹਿੰਦੇ ਛੱਡ ਦਿਓ,
ਉਹ ਕਹਿੰਦੇ ਇਹਨਾਂ ਇਹਨਾਂ ਦਿਨਾਂ ਦਾ ਟਾਈਮ ਦਿਓ ਕੋਈ ਤਰੀਕ ਸਾਨੂੰ ਹੋਰ।
ਫੇਰ ਵੇਖਾਂਗੇ।
ਆਹੋ, ਮੋੜ ਦੇ।
ਥੋੜੀ ਜਿਹੀ ਲਾ ਦੇ ਟੋਟਾ ਜਿਹਾ, ਦੋ ਕੁ ਬੋਲ ਲਾ ਦੇ ਸਰਦੇ।
ਹੋਰ ਕਰਤਾ ਹੁੰਦਾ ਨੇ
ਹਾਂ ਕੋਈ ਨਹੀਂ, ਥੋੜੇ ਜਿਹੇ ਲਾ। ਉਹ ਮੂਵੀ ਜੀ ਬਣਦੀ ਕਰਦੀ।
ਪਿੰਡਰੀ ਬਣਾ ਦੇਣੀ ਸੀ, ਉਹ ਸਵਾਦ ਜਿਹਾ ਨਹੀਂ ਆਉਂਦਾ।
ਝਾੜਾ ਕਿਹੜਾ ਸੀ ਪਹਿਲੀ ਵਾਰੀ? ਫੇਰ ਪਹਿਲੀ ਓਏ
ਏ ਬਾਰੀ ਬਾਰੀ
ਸੂਰਮੇ ਓਏ ਮਾਲਕੇ ਬਾਹ ਬੁੱਟਿਆ ਜੰਗ ਦੀ ਵੀ ਕਹਿੰਦਾ ਤੂੰ ਓਏ ਮਿਆਨੋ ਜਫੀ
ਓ ਗਾਲੀ ਜਫੀਗਾ
ਓ ਬਿਜਲੀ
ਦੀ
ਉੱਥੇ ਤਿੰਨ ਸੌ ਹੈ ਪੰਜਾ
ਬੜਿਆ
ਇੱਕ ਸੌ ਵੀ
ਲਾਡੀ
ਓ ਖੱਤਰੀ ਓਏ ਜਾਤੇ ਕਰਾੜੀ
ਰਾਦੀ
ਸਾਨੂੰ ਹਿੰਦੂਆਂ ਨੂੰ ਨਾ ਮਾਰੀ
ਮਲੇਲਾ ਜਮੀਲਾ
ਸਾਡੀ ਵੀ ਵਿੱਚੋਂ ਭੱਜ ਗਿਆ ਓਏ ਅਕਬਰੇ
ਰਾਮੀ ਬਾਦਸ਼ਾਹ
ਉਹ ਭੱਜ ਗਿਆ, ਉਹ ਭੱਜ ਗਿਆ ਹੈ ਅਕਬਰ ਬਾਦਸ਼ਾਹ।
ਏ ਉੱਚੀਆ ਉਹ ਤਾਂ ਉੱਚੀ ਦੇ ਦੁਹਾਈ,
ਆ ਵਿੱਚ ਵੀ ਵਿੱਚ ਵੀ ਵਿੱਚ ਮਹਿਲਾਂ ਦੇ ਜਾ ਕੇ
ਉਹਨੇ ਆਪਣੀ ਉਹਨੇ ਆਪਣੀ ਜਾਨ ਬਚਾਈ।
ਆ ਜੈਮਲ ਜੈਮਲ ਵਰਗੇ ਸੂਰਮੇ
ਵਈ ਬੇਲੀ ਉਹ ਕੋਈ ਬੇਲੀ ਜਨੂਗੀ ਮਾਈ,
ਆ ਦੂਜੀ ਵੀ ਦੂਜੀ ਵਾਰੀ ਸੂਰਮੇ
ਇਹ ਜੰਗ ਰੂ ਉਹਦਾ ਜੰਗ ਰੂ ਜਾਂਦੇ ਕਰ ਗਈ।
ਚੜ ਕੇ
ਉਹ ਤੂੰ ਮਿਆਨੋ ਜ਼ੁਲਫਕਾਰ
ਇਹ ਹੱਥ ਵਿੱਚ ਉਹਦਾ ਹੱਥ ਵਿੱਚ ਖੰਡੇ ਫੜ ਗਈ।
ਵਿੱਚੋਂ ਭੱਜ ਗਿਆ ਹੈ ਅਕਬਰ, ਭੱਜ ਗਿਆ ਭੱਜ ਗਿਆ ਅਕਬਰ ਬਾਦਸ਼ਾਹ।
ਏ ਹੋਇਆ ਓਏ ਉਹ ਜੈਮਲ ਤੋਂ ਡਰ ਗਈ।
ਉਹਨੇ ਜਾਨ ਬਚਾਈ ਆਪਣੀ।
ਇਹ ਵਿੱਚ ਉੱਥੇ ਵਿੱਚ ਮਹਿਲਾਂ ਦੇ ਵੜ ਗਈ।
ਆ ਹਸਨ ਖਾਨ ਦੂਤੀ ਹਸਨ ਵਈ ਹਸਨ ਖਾਨ ਦੂਤੀ ਮਾਰਿਆ।
ਇਹ ਉਨੀ ਆ ਇਹ ਉਨੀ ਪਟਿਆ ਤੋਂ ਫੜ ਗਈ।
ਆ ਸਾਂਗ ਮਾਰੀ ਉਹ ਕਹਿਰ ਦੀ।
ਇਹ ਜਾਂਦੀ ਉੱਥੇ ਜਾਂਦੀ ਸੀਗਾ ਕਰ ਗਈ।
ਆ ਸਰ ਮੁਗਲ ਦਾ ਵੱਢਿਆ।
ਉਹਦਾ ਦਰਿਆ ਉਹਦਾ ਦਰਿਆ ਪੀਆ ਦਰਬੀ।
ਉਹ ਬੋਲੋ ਤੇਰਾ ਮੁਗਲਾ।
ਸਾਡੇ ਵਿੱਚ ਸਾਡੇ ਵਿੱਚ ਸੀਨ ਦੇ ਡਰ ਗਈ।
ਮੁਗਲ ਤਾਂ ਗਿਆ ਜਹਾਨੋਂ ਉਤਰਾ।
ਇਹ ਚੁਗਲੀ ਉੱਥੇ ਚੁਗਲੀ ਰਾਜਾਂ ਦੀ ਕਰ ਗਈ।
ਹੋ ਗਿਆ ਜਹਾਨੋਂ ਉਤਰਾ।
ਇਹ ਚੁਗਲੀ ਦੇਖ ਲੈ।
ਲਓ ਵੀ।